ਸ਼੍ਰੀਨਿਵਾਸ ਕੁਚੀਭੋਟਲਾ ਦੀ ਹੱਤਿਆ ਦੇ ਬਾਅਦ ਅਮਰੀਕਾ 'ਚ ਭਾਰਤੀ ਕੁੜੀ ਨਾਲ ਨਸਲੀ ਭੇਦਭਾਵ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਨਿਊਯਾਰਕ ਦੀ ਰਹਿਣ ਵਾਲੀ ਕੁੜੀ ਏਕਤਾ ਦੇਸਾਈ ਨੂੰ ਰੇਲ ਦੇ ਅੰਦਰ ਇੱਕ ਸ਼ਖਸ ਨੇ ਗਾਲਾਂ ਕੱਢੀਆਂ ਤੇ ਆਪਣੇ ਦੇਸ਼ ਪਰਤਣ ਨੂੰ ਕਿਹਾ। ਏਕਤਾ ਨੇ 22 ਫਰਵਰੀ ਨੂੰ ਇਸ ਘਟਨਾ ਦਾ ਵੀਡੀਓ ਫੇਸਬੁੱਕ ਤੇ ਅਪਲੋਡ ਕੀਤਾ ਸੀ, ਜੋ ਹੁਣ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। 6 ਦਿਨਾਂ 'ਚ 49,000 ਤੋਂ ਜ਼ਿਆਦਾ ਲੋਕ ਇਸ ਨੂੰ ਵੇਖ ਚੁੱਕੇ ਨੇ। 22 ਫਰਵਰੀ ਨੂੰ ਇੱਕ ਕੰਸਾਸ 'ਚ ਇੱਕ ਸਾਬਕਾ ਅਮਰੀਕੀ ਜਲ ਸੈਨਿਕ ਨੇ ਕੁਚੀਭੋਟਲਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਏਕਤਾ ਵੱਲੋਂ ਪੁਲਿਸ ਬੁਲਾਉਣ ਦੀ ਧਮਕੀ ਦੇਣ ਤੇ ਇਹ ਸ਼ਖਸ ਜ਼ੋਰ-ਜ਼ੋਰ ਨਾਲ ਚੀਕਣ ਲੱਗਾ ਤੇ ਵੀਡੀਓ ਨਾ ਬਣਾਉਣ ਦੀ ਧਮਕੀ ਦੇਣ ਲੱਗਾ। ਲਗਭਗ 15 ਮਿੰਟ ਤੱਕ ਇਹ ਸਭ ਕੁਝ ਹੋਇਆ, ਜਿਸ ਦੇ ਮਗਰੋਂ ਇਹ ਸ਼ਖਸ ਆਪਣੇ ਸਾਥੀਆਂ ਨਾਲ ਗੱਡੀ ਤੋਂ ਨਿਕਲ ਗਿਆ। ਇਸ ਮਾਮਲੇ 'ਚ ਪੁਲਿਸ ਨੇ ਕੀ ਕਾਰਵਾਈ ਕੀਤੀ, ਇਹ ਹਲੇ ਸਾਫ਼ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਦੌਰਾਨ ਅਟਾਰਨੀ ਜਨਰਲ ਜੇਫ ਸੈਸ਼ਨਸ ਨੇ ਰੂਸੀ ਅਧਿਕਾਰੀਆਂ ਨਾਲ ਮੁਲਾਕਾਤ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ ਅਤੇ ਉਹਨਾਂ ਦੇ ਅਸਤੀਫੇ ਦੀ ਮੰਗ ਹੋ ਰਹੀ ਹੈ। ਅਮਰੀਕਾ ਦੇ ਨਿਆਂ ਵਿਭਾਗ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸੈਸ਼ਨਸ ਨੇ ਪਿਛਲੇ ਸਾਲ ਜੁਲਾਈ ਅਤੇ ਸਤੰਬਰ ਦੇ ਵਿੱਚ ਰੂਸ ਦੇ ਕਿਸਲਿਆਇਕ ਨਾਲ ਮੁਲਾਕਾਤ ਕੀਤੀ ਸੀ। ਅਮਰੀਕਾ ਦੇ ਇੱਕ ਸਿਖਰ ਦੇ ਸੀਨੇਟਰ ਨੇ ਭਾਰਤ ਨੂੰ ਆਧੁਨਿਕ ਡਰੋਨ ਵੇਚੇ ਜਾਣ ਦੀ ਜ਼ੋਰਦਾਰ ਵਕਾਲਤ ਕੀਤੀ ਹੈ। ਸੈਨੇਟਰ ਨੇ ਕਿਹਾ ਹੈ ਕਿ ਦੋਹਾਂ ਦੇਸ਼ਾਂ ਦੇ ਵਿੱਚ ਅਗਲਾ ਮਹੱਤਵਪੂਰਨ ਰੱਖਿਆ ਸਹਿਯੋਗ ਹੋਣ ਜਾ ਰਿਹਾ ਹੈ। ਉੱਤਰੀ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੇ ਮਤਰੇਏ ਭਰਾ ਕਿਮ ਜੋਂਗ ਨਮ ਦੀ ਹੱਤਿਆ ਦੇ ਮਾਮਲੇ 'ਚ ਗ੍ਰਿਫਤਾਰ ਉੱਤਰੀ ਕੋਰੀਆਈ ਨਾਗਰਿਕ ਨੂੰ ਮਲੇਸ਼ੀਆ ਉਸ ਦੇ ਦੇਸ਼ ਹਵਾਲੇ ਕਰੇਗਾ। ਇਸ ਦੌਰਾਨ ਮਲੇਸ਼ੀਆ ਨੇ ਸਾਰੇ ਉੱਤਰੀ ਕੋਰੀਆਈ ਨਾਗਰਿਕਾਂ ਤੇ ਆਪਣੇ ਦੇਸ਼ ਤੇ ਵੀਜ਼ਾ ਫ੍ਰੀ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਨਮ ਦੀ ਹੱਤਿਆ ਦਾ ਸ਼ੱਕ ਉੱਤਰ ਕੋਰੀਆਈ ਖੁਫੀਆ ਏਜੰਸੀ ਤੇ ਹੈ।